ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ Punjabi ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਬੈਲ ਆਈਕਨ। ਜਲੰਧਰ 'ਚ ਪ੍ਰੈਸ ਕਲੱਬ ਦੇ ਕੋਲ ਲੱਗੇ ਇੱਕ ਨਾਕੇ ਦੇ ਉੱਤੇ 2000 ਦੇ ਨੋਟ ਨੇ ਪਸੂੜੀ ਪਾਤੀ। ਚਲਾਨ ਕਰਦੀ ਪੁਲਿਸ ਇਸ ਪੜਤਾਲ 'ਚ ਲੱਗ ਗਈ ਕਿ ਨੋਟ ਅਸਲੀ ਹੈ ਜਾਂ ਨਕਲੀ। ਹੱਥ ਵਿੱਚ 2000 ਦਾ ਨੋਟ ਫੜ ਕੇ ਪੜਤਾਲ ਕਰ ਰਹੇ ਨੇ ਜਲੰਧਰ ਟ੍ਰੈਫਿਕ ਪੁਲਿਸ ਦੇ ADCP ਯਾਨੀ ਕਿ SP rank ਦੇ ਅਫਸਰ ਅਸ਼ਵਨੀ ਕੁਮਾਰ। ਪਹਿਲਾਂ ਖੁਦ ਪੜਤਾਲ ਕੀਤੀ, ਫਿਰ ਲੇਡੀ ਇੰਸਪੈਕਟਰ ਨੂੰ 2000 ਦਾ ਨੋਟ ਪੜਤਾਲ ਲਈ ਦੇਤਾ। ਇਸ ਤੋਂ ਬਾਅਦ ਵੀ ਤਸੱਲੀ ਨਹੀਂ ਹੋਈ, ਜਨਾਬ ਨੇ ਇਲਾਕੇ ਦੇ SHO ਨੂੰ ਫੋਨ ਕਰ ਦਿੱਤਾ ਤੇ SHO ਸਾਹਿਬ ਨੇ ਮੌਕੇ ਦੇ ਉੱਤੇ ਆ ਕੇ ਪੜਤਾਲ ਸ਼ੁਰੂ ਕਰ ਦਿੱਤੀ। ਫਿਲਹਾਲ ਨੋਟ ਨੂੰ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਹੈ। ਅਗਲੀਆਂ ਤਸਵੀਰਾਂ 'ਚ ਦੇਖੋ ਪੂਰਾ ਮਸਲਾ ਤੇ ਨਾਲ ਹੀ ਸੁਣੋ ਕੀ ਕਹਿ ਰਹੇ ਨੇ ਨੋਟ ਫੜਨ ਵਾਲੇ SP।
ਬਹੁਤ ਵਧੀਆ ਦੀਪੂ, ਮੈਂ 5 ਮਿੰਟ ਰੁਕ ਕੇ ਤੇ ਨਾਕੇ ਤੇ ਖੜਾ ਆ ਤੇ ਮੈਂ ਕਿਹਾ ਪ੍ਰੈਸ ਕਲੱਬ ਦੇ ਕੋਲ।
ਜਾਂਦੀ ਹੈ।
ਹਾਂ,
ਬਾਹਰ ਥਾਣੇ ਵਾਲਾ ਯਾਰ।
ਠੀਕ ਹੈ ਸਰ।
ਅੱਛਾ, ਆ ਲੈ ਇੰਸਪੈਕਟਰ ਸਾਹਿਬ।
ਹਾਂਜੀ ਸਰ।
ਆ ਥਾਣੇ ਵਾਲਿਆਂ ਨੇ ਬੁਲਾ ਲਓ। ਕਿਹੜਾ ਇੱਥੇ ਥਾਣਾ ਪੈਂਦਾ ਨੇੜੇ?
4 Number sir.
4 ਨੰਬਰ।
4 number. ਆ ਲਓ, ਕਰੋ ਫੋਨ ਉੱਥੇ।
ਠੀਕ ਹੈ ਜੀ। ਕਰੀ ਆਪਣੇ ਕਾਕਾ, ਉਹ ਦੇਖ ਤਾਂ ਲੈਂਦੇ।
ਮੈਡਮ ਜੀ, 300 ਰੁਪਏ ਕੱਟ ਲਓ।
ਇੱਕ ਮਿੰਟ, ਇਹਨੂੰ ਕਹ ਸਾਈਨ ਕਰ ਆ ਕੇ ਜੀ।
ਸਾਈਨ ਕਰੋ ਭਾਜੀ, ਸਾਈਨ ਕਰੋ।
ਲਓ ਲਓ, ਸਾਈਨ ਕਰਾਓ।
ਸੇਲ ਟੈਕਸ ਆਪਣਾ BSNL office ਤੋਂ ਨਿਕਲੇ, ਹੈਲਮਟ ਵੇਅਰ ਕਰਨ ਲੱਗਿਆ, ਰੋਕ ਲਿਆ ਤੁਸੀਂ।
4 ਨੰਬਰ ਤੋਂ।
ਇੱਕ ਨਾਕੇ ਤੋਂ 2000 ਦਾ ਨੋਟ ਮਿਲਿਆ ਹੈ ਉੱਪਰ।
ਨੇ 2000 ਦਾ ਨੋਟ ਜਿਹੜਾ ਆ, ਉਹ ਵੈਰੀਫਾਈ ਕਰਨ ਵਾਸਤੇ ਥਾਣਾ ਬਾਰਾਦਰੀ ਨਾ ਭੇਜ ਦਿੱਤਾ ਹੈਗਾ। ਉਹ ਵੈਰੀਫਾਈ ਕਰ ਲੈਣਗੇ, ਜੇ ਤਾਂ ਨਕਲੀ ਹੋਇਆ ਤਾਂ ਉਹ ਕਾਰਵਾਈ ਕਰ ਲੈਣਗੇ, ਅਸਲੀ ਹੋਇਆ ਤਾਂ ਉਹਨੂੰ ਵਾਪਸ ਕਰ ਦੇਣਗੇ।